ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਪਿਛਲੀ ਵੀਡੀਓ ਦੇ ਵਿੱਚ ਡਾਕਟਰ ਹਰੀਸ਼ ਤੋਂ ਆਪਾਂ ਸੁਣਿਆ ਸੀ ਕਿ ਪਾਣੀ ਕਿੰਨਾ ਪੀਣਾ ਚਾਹੀਦਾ, ਕਦੋਂ ਪੀਣਾ ਚਾਹੀਦਾ, ਕਿਹੜਾ ਪੀਣਾ ਚਾਹੀਦਾ। ਇਹ ਗੱਲ ਹੋਈ ਸੀ ਨਾ, ਪਿੱਛੇ ਪਈ ਵੀਡੀਓ ਪਈ ਹੈ, ਜਿਹਨੇ ਨਹੀਂ ਦੇਖੀ ਤੁਸੀਂ ਦੇਖ ਵੀ ਸਕਦੇ ਹੋ। ਲੇਕਿਨ ਇਸ ਵੀਡੀਓ 'ਚ ਅਸੀਂ ਉਦੋਂ ਵੀ ਇੰਪੋਰਟੈਂਟ ਗੱਲ ਕਰਨੀ ਹੈ ਕਿ ਖਾਣਾ ਕਦੋਂ ਖਾਣਾ ਚਾਹੀਦਾ, ਕਿਹੜਾ ਖਾਣਾ ਚਾਹੀਦਾ। ਖਾਣੇ ਦਾ ਮੋਟਾਪੇ ਨਾਲ ਵੀ ਕੋਈ ਸੰਬੰਧ ਹੈ, ਖਾਣੇ ਦਾ ਬਿਮਾਰੀਆਂ ਨਾਲ ਵੀ ਕੋਈ ਸੰਬੰਧ ਹੈ। ਕੀ ਅਸੀਂ ਜ਼ਿਆਦਾ ਖਾਂਦੇ ਹਾਂ, ਅਸੀਂ ਘੱਟ ਖਾਂਦੇ ਹਾਂ, ਅਸੀਂ ਕੀ ਖਾਈਏ ਕਿ ਸਾਡੀ ਸਿਹਤ ਠੀਕ ਰਹੇ, ਕੀ ਅਸੀਂ ਸਭ ਕੁਛ ਠੀਕ ਖਾ ਰਹੇ ਹਾਂ ਖੁਰਾਕ ਆਪਣੀ? ਇਹ ਸਾਰੇ ਸਵਾਲ ਨੇ ਜਿਹੜੇ ਉਹ ਡਾਕਟਰ ਹਰੀਸ਼ ਨਾਲ ਆਪਾਂ ਗੱਲ ਕਰਾਂਗੇ। ਮੈਂ ਸਵਾਲ ਤਾਂ ਕਰ ਹੀ ਦਿੱਤੇ ਨੇ, ਲੇਕਿਨ ਪਹਿਲਾਂ ਆਪਾਂ ਸਵਾਗਤ ਕਰੀਏ। ਤੁਹਾਡਾ ਬਹੁਤ ਬਹੁਤ ਸਵਾਗਤ ਜੀ ਹਰੀਸ਼ ਜੀ।
ਨਮਸਕਾਰ।
ਸਵਾਲ ਤਾਂ ਮੈਂ ਕਰ ਹੀ ਦਿੱਤੇ, ਇਸ ਵਾਰ ਤਾਂ ਅਸੀਂ ਇਸ ਐਪੀਸੋਡ 'ਚ ਤਾਂ ਇਹ ਜਾਣਨਾ ਚਾਹੁੰਦੇ ਹਾਂ ਵੀ ਜਿਹੜੀ ਅਸੀਂ ਖਾਣਾ ਖਾਂਦੇ ਹਾਂ, ਖੁਰਾਕ ਲੈਂਦੇ ਹਾਂ, ਰੋਟੀ ਖਾਂਦੇ ਹਾਂ, ਸਹੀ ਖਾ ਰਹੇ ਹਾਂ, ਇਹਦਾ ਕਿਸੇ ਕੋਈ ਬਿਮਾਰੀ ਨਾਲ ਸੰਬੰਧ ਵੀ ਹੈ, ਕੋਈ ਮੋਟਾਪੇ ਨਾਲ ਵੀ ਸੰਬੰਧ ਹੈ, ਕੀ ਹੈ, ਸਾਨੂੰ ਇਹਦੇ ਬਾਰੇ ਗਾਈਡ ਕਰੋ।
ਹਾਂਜੀ। ਹਾਂਜੀ। ਕੀ ਹੈ? ਹਾਂਜੀ, ਬਹੁਤ ਵਧੀਆ ਸਰ ਤੁਹਾਡਾ ਕੁਐਸਚਨ ਹੈ। ਇਸ ਦਾ ਮੈਂ ਸਾਇੰਟੀਫਿਕ ਪਾਰਟ ਐਡ ਕਰਨਾ ਚਾਹੁੰਦਾ ਜੀ ਕਿ ਬਾਡੀ ਨੂੰ ਸਭ ਤੋਂ ਪਹਿਲਾਂ ਤਾਂ ਸੁਣਿਆ ਜਾਵੇ ਵੀ ਮੈਨੂੰ ਡਿਮਾਂਡ ਕਿਸ ਚੀਜ਼ ਦੀ ਕਰ ਰਹੇ ਹੈ। ਆਫਟਰ ਲਿਸਨਿੰਗ ਦਾ ਬਾਡੀ ਫਿਰ ਸਾਡੇ ਕੋਲੇ ਆ ਜਾਂਦੇ, ਬਾਡੀ ਕੋਲੇ ਦੋ ਤਰ੍ਹਾਂ ਦੇ ਕੰਪਾਰਟਮੈਂਟ ਨੇ। ਇੱਕ ਲੀਵਰ ਗਲਾਈਕੋਜਨ 'ਚ ਸਟੋਰ ਕਰਦੀ ਹੈ ਬਾਡੀ, ਇੱਕ ਮਸਲ 'ਚ ਜਾ ਕੇ ਗਲਾਈਕੋਜਨ ਸਟੋਰ ਕਰਦੀ ਹੈ। ਗਲਾਈਕੋਜਨ ਉਹ ਸੋਰਸ ਹੈ ਬਾਡੀ ਦਾ।
ਕੀ ਹੁੰਦਾ ਕੀ ਹੈ ਪੰਜਾਬੀ 'ਚ ਦੱਸੋ ਸਾਨੂੰ ਗਲਾਈਕੋਜਨ।
ਹਾਂਜੀ, ਗਲਾਈਕੋਜਨ ਬਾਡੀ ਦਾ ਐਨਰਜੀ ਸਟੋਰ ਕਹਿ ਦਿੰਦੇ ਆ। ਜਿਵੇਂ ਆਪਾਂ ਅਸੀਂ ਪਾਣੀ ਨੂੰ ਫਰੈਸ਼ ਹੋਣ ਲਈ, ਬਾਥਰੂਮ ਜਾਣ ਲਈ, ਨਹਾਉਣ ਲਈ, ਕੱਪੜੇ ਧੋਣ ਲਈ ਸਾਡੇ ਕੋਲ ਵਾਟਰ ਟੈਂਕ ਹੈ।
ਹੂੰ
ਵਾਟਰ ਟੈਂਕ ਸਾਡੇ ਕੋਲ ਕਪੈਸਿਟੀ ਦੇਖਦੇ ਹਾਂ ਵੀ ਅਸੀਂ ਪੰਜ ਮੈਂਬਰ ਹੈ, ਛੇ ਮੈਂਬਰ ਹੈ, ਤਾਂ ਪੰਜ ਹਜ਼ਾਰ ਲੀਟਰ ਵਾਲਾ ਚਾਹੀਦਾ ਸਾਨੂੰ ਜਾਂ ਦਸ ਹਜ਼ਾਰ ਲੀਟਰ ਵਾਲਾ ਚਾਹੀਦਾ। ਇਸੇ ਤਰ੍ਹਾਂ ਬਾਡੀ ਕਹਿੰਦੀ ਹੈ ਵੀ ਮੇਰਾ ਜੇ ਬਾਡੀ ਦਾ weight ਮੇਰਾ ਅੱਸੀ ਕੇ ਜੀ ਹੈ ਸਪੋਜ਼ ਕਰੋ, ਤਾਂ ਬਾਡੀ ਕਹਿੰਦੀ ਹੈ ਇੱਕ ਪਰਸੈਂਟ ਤੈਨੂੰ ਐਨਰਜੀ ਸਟੋਰੇਜ ਕਰਨ ਦੀ ਕਪੈਸਿਟੀ ਮੈਂ ਰੱਖ ਸਕਦੀ ਹਾਂ।
ਅੱਛਾ।
ਅਗਰ ਮੈਂ ਇੱਕ ਪਰਸੈਂਟ ਤੋਂ ਜ਼ਿਆਦਾ ਮੇਰੀ ਕਪੈਸਿਟੀ 'ਚ ਰੱਖੋਗੇ, then ਮੈਂ ਬਾਡੀ ਦੀ ਜਿਹੜੀ ਵੀ ਗਲੂਕੋਸ ਤੁਸੀਂ ਖਾ ਰਹੇ ਹੋ, ਕਾਰਬੋਹਾਈਡਰੇਟ ਖਾ ਰਹੇ ਹੋ, ਪ੍ਰੋਟੀਨ ਖਾ ਰਹੇ ਹੋ, ਫੈਟ ਖਾ ਰਹੇ ਹੋ, ਵਿਟਾਮਿਨ ਖਾ ਰਹੇ ਹੋ, ਮਿਨਰਲ ਖਾ ਰਹੇ ਹੋ, ਐਕਸੈਸ ਮੈਂ ਜਾ ਕੇ ਉਹਨੂੰ ਸਟੋਰੇਜ ਫਾਰਮ 'ਚ ਰੱਖ ਲੂਗੀ।
ਹੂੰ
ਜਦੋਂ ਮੈਨੂੰ ਐਮਰਜੈਂਸੀ ਲੋੜ ਪਊਗੀ, ਮੈਂ ਉਹ ਸਟੋਰੇਜ ਫਿਰ ਵਰਤ ਸਕਦੇ ਹਾਂ। ਜਦੋਂ ਮੈਨੂੰ ਤੁਸੀਂ ਫਾਸਟਿੰਗ 'ਤੇ ਪਾਤਾ ਜਾਂ ਮੈਨੂੰ ਲੌਂਗ ਟਾਈਮ 'ਤੇ ਕੋਈ ਨਿਊਟਰੀਐਂਟ ਜਾਂ ਖੁਰਾਕ ਨਹੀਂ ਦਿੱਤੀ, ਪੰਜ ਛੇ ਘੰਟੇ, ਅੱਠ ਘੰਟੇ ਦਾ ਗੈਪ ਫਾਸਟਿੰਗ ਹੋ ਰਿਹਾ, ਫਿਰ ਮੈਂ ਜਿਹੜਾ ਮੇਰੇ ਕੋਲ ਸਟੋਰੇਜ ਪਈ ਹੈ, ਉਹ ਮੈਂ ਸਟੋਰੇਜ ਵਰਤਣਾ ਸ਼ੁਰੂ ਕਰ ਦੂੰਗੀ। ਇਹ ਹੈ ਬਾਡੀ ਦਾ ਵਿਜ਼ਡਮ। Then body ਕਹਿੰਦੀ ਹੈ ਵੀ ਮੇਰੇ ਕੋਲ ਦੋ ਸਟੋਰੇਜ ਸਾਈਟ ਨੇ ਬਸ। ਇੱਕ ਲੀਵਰ, ਲੀਵਰ ਕਹਿੰਦਾ ਵੀ ਮੈਂ ਜਿੰਨੇ ਵੀ ਮੇਰੇ ਔਰਗਨ ਨੇ ਉਹਨੂੰ ਮੈਂ ਸਪਲਾਈ, ਉਹਨਾਂ ਨੂੰ ਮੈਟਾਬੋਲਾਈਜ਼ ਕਰਨ ਲਈ ਮੇਰੇ ਕੋਲ ਐਨਰਜੀ ਸਟੋਰੇਜ ਚਾਹੀਦੀ ਹੈ। ਮੈਂ ਡਾਇਰੈਕਟਲੀ ਅਵੇਲੇਬਲ ਐਨਰਜੀ ਕਿਸੇ ਨੂੰ ਵੀ ਨਹੀਂ, ਕਿਸੇ ਔਰਗਨ ਨੂੰ ਵੀ ਨਹੀਂ ਕਰ ਸਕਦਾ।
ਦੂਸਰਾ ਸਾਈਟ ਹੈ ਬਾਡੀ ਕੋਲੇ ਮਸਲ। ਮਸਲ ਤੇ ਲੀਵਰ ਦਾ ਟੋਟਲ ਕੰਪੋਜੀਸ਼ਨ ਇੱਕ percent of body weight body ਕੋਲੇ ਐਨਰਜੀ ਸਟੋਰੇਜ ਸਾਈਟ ਹੈ। ਉਸ 'ਚ ਮੈਕਸੀਮਮ ਅੱਸੀ ਪਰਸੈਂਟ ਹੈ ਜਿਹੜਾ ਉਹ ਲੀਵਰ ਸਟੋਰੇਜ ਕਰ ਲੈਂਦਾ ਤੇ ਵੀਹ ਪਰਸੈਂਟ ਹੈ ਉਹ ਮਸਲ ਸਟੋਰੇਜ ਕਰ ਲੈਂਦੀ ਹੈ। ਤਾਂ ਲੀਵਰ ਕਿਉਂ ਕਰਦਾ ਹੈ? ਲੀਵਰ ਦਾ ਪਰਪਸ ਹੈ ਉਹਨੇ ਸਾਰੇ ਬਾਡੀ ਦੇ ਜਿਹੜੇ ਨੌ ਸਿਸਟਮ ਨੇ ਉਹਨਾਂ ਨੂੰ ਰੈਗੂਲੇਸ਼ਨ ਦੇਣੀ ਹੈ, ਕਿਉਂਕਿ ਲੀਵਰ ਕੋਲੇ ਜਦੋਂ ਸਟੋਰੇਜ ਆ ਜਾਏਗੀ, then ਉਹ ਸਟੋਰੇਜ ਸਾਰੇ ਬਾਡੀ ਦੇ ਡਿਫਰੈਂਟ ਡਿਫਰੈਂਟ ਪਾਰਟਸ ਨੂੰ ਉਹਨੇ ਏ ਟੀ ਪੀ ਸਪਲਾਈ ਕਰਨੀ ਹੈ, ਕੰਟਰੈਕਸ਼ਨ ਕਰਨੀ ਹੈ, ਰੈਗੂਲੇਸ਼ਨ ਕਰਨੀ ਹੈ, ਰੈਸਪੀਰੇਸ਼ਨ ਕਰਨਾ ਹੈ, ਡਾਈਜੈਸਟਿਵ ਸਿਸਟਮ ਚਲਾਉਣਾ ਹੈ, ਨਰਵ ਸਿਸਟਮ ਚਲਾਉਣਾ। ਇਹ ਸਾਰੇ ਸਿਸਟਮ ਚਲਾਉਣ ਲਈ ਬਾਡੀ ਕਹਿੰਦੀ ਹੈ ਮੈਨੂੰ ਕਰੰਸੀ ਦੇ ਭਾਈ। ਕਰੰਸੀ ਦਾ ਮੈਂ ਤਾਂ ਵਰਡ ਯੂਜ਼ ਕਰ ਰਿਹਾ ਕਿ ਇਸ ਨਾਲ ਅਸੀਂ ਲੇਮੈਨ ਤੱਕ ਇਹ ਆਪਣਾ ਮੈਸੇਜ ਡਿਲੀਵਰ ਕਰ ਸਕਦੇ ਹਾਂ ਵੀ ਜਿੰਨਾ ਸਾਡੀ ਪਾਕਟ 'ਚ ਪੈਸੇ ਹੋਣਗੇ, ਸੌ, ਦੋ ਸੌ, ਹਜ਼ਾਰ, ਹਜ਼ਾਰ, ਪੰਜ ਹਜ਼ਾਰ, ਉਹਦੇ ਅਕੋਰਡਿੰਗਲੀ ਅਸੀਂ ਆਪਣਾ ਖਰਚਾ ਕਰਾਂਗੇ। ਬਾਡੀ ਵੀ ਇਹੀ ਕਹਿੰਦੀ ਹੈ ਵੀ ਜੇ ਤੇਰੇ ਕੋਲੇ ਚਾਰ ਸੌ ਗ੍ਰਾਮ ਗਲਾਈਕੋਜਨ ਸਟੋਰੇਜ ਹੈ, then ਮੈਂ ਉਹ glycogen storage in the form of currency use ਕਰਨੀ ਹੈ ਵੀ ਮੇਰੇ ਡਾਈਜੈਸਟਿਵ ਸਿਸਟਮ ਨੂੰ ਕਿੰਨੀ ਕਰੰਸੀ ਚਾਹੀਦੀ ਹੈ।
ਦੇਖੋ, ਮਾਫ਼ ਕਰਨਾ, ਮੈਂ ਡਾਕਟਰ ਹਰੀਸ਼, ਤੁਹਾਨੂੰ ਨਾ, ਤੁਸੀਂ ਹੈਗੇ ਹੋ ਯੂਨੀਵਰਸਿਟੀ ਦੇ ਵਿੱਚ ਪੜ੍ਹਾ ਰਹੇ, ਮਾਹਰ ਹੋ।
ਹਾਂਜੀ। ਹਾਂਜੀ।
ਅਸੀਂ ਜਿਹੜੇ ਲੋਕ ਆ ਸੁਣ ਰਹੇ ਤੁਹਾਨੂੰ, ਅਸੀਂ ਹੈਗੇ ਬਿਲਕੁਲ ਲੇ ਪਰਸਨ। ਸਾਨੂੰ ਤਾਂ ਸਿੱਧੇ ਲਫ਼ਜ਼ਾਂ 'ਚ, ਸਧਾਰਨ ਲਫ਼ਜ਼ਾਂ 'ਚ ਦੱਸੋ, ਜਿਹੜੀ ਖੁਰਾਕ ਹੈ, ਜਿਹੜੀ ਫੂਡ ਹੈ, ਜਿਹੜੀ ਰੋਟੀ ਅਸੀਂ ਖਾਂਦੇ ਹਾਂ, ਇਹ ਬਿਮਾਰ ਕਦੋਂ ਕਰਦੀ ਹੈ ਤੇ ਕਦੋਂ ਖਾਣਾ ਚਾਹੀਦਾ, ਸਾਨੂੰ ਤਾਂ ਇਹ ਦੱਸੋ ਤੁਸੀਂ।
ਹਾਂਜੀ, ਠੀਕ ਹੈ,
ਇਹ ਜੋ ਤੁਹਾਡੀ ਰਿਸਰਚ ਦਾ ਅਸੀਂ ਮੰਨ ਲਈ ਗੱਲ।
ਠੀਕ ਹੈ ਜੀ, ਬਹੁਤ ਵਧੀਆ ਸਰ।
ਜੀ
ਕਿੰਨਾ ਖਾਣਾ ਚਾਹੀਦਾ ਹੈ, ਕਿਹੜੀ ਚੀਜ਼ ਖਾਣੀ ਚਾਹੀਦੀ ਹੈ ਤੇ ਕਿੰਨੀ ਕੁਆਂਟਿਟੀ ਖਾਣੀ ਚਾਹੀਦੀ ਹੈ।
ਜੀ, ਹਾਂ,
ਸਭ ਤੋਂ ਪਹਿਲਾਂ ਜਿਹੜੇ N I N, National Institute of Nutrition ਦੀਆਂ ਜਿਹੜੀਆਂ ਨੇ ਰਿਕਮੈਂਡੇਸ਼ਨ, ਉਹ ਕਹਿੰਦੇ ਨੇ ਵੀ ਤੁਸੀਂ ਸੱਠ ਪਰਸੈਂਟ ਕਾਰਬੋਹਾਈਡਰੇਟ, ਤੀਹ ਪਰਸੈਂਟ ਤੁਹਾਡੀ ਪ੍ਰੋਟੀਨ ਤੇ ਦਸ ਪਰਸੈਂਟ ਤੁਹਾਡੀ ਫੈਟ।
ਇਹ ਵੀ ਦੱਸੀ ਚਲੋ, ਕਾਰਬੋਹਾਈਡਰੇਟ ਕਿੱਥੋਂ ਮਿਲਦੀ ਹੈ, ਪ੍ਰੋਟੀਨ ਕਿੱਥੋਂ ਮਿਲਦੀ ਹੈ?
ਕਾਰਬੋਹਾਈਡਰੇਟ ਦੇ ਸੋਰਸਿਸ ਨੇ ਬਾਡੀ ਨੂੰ ਸਭ ਤੋਂ ਪਹਿਲਾਂ ਐਨਰਜੀ ਪ੍ਰੋਵਾਈਡ ਕਰਦੇ ਨੇ। ਕਾਰਬਸ ਸਾਡੇ ਕੋਲੇ ਜਿਹੜਾ ਮੇਜਰ ਸੋਰਸ ਹੈ, ਰਾਈਸ ਆ ਗਿਆ, ਸਾਰੀਆਂ ਸ਼ੂਗਰਸ ਆ ਗਈਆਂ, ਤੁਹਾਡੇ ਕੋਲੇ ਫਰੂਟਸ ਆ ਗਏ, ਸਾਰਾ ਮੇਜਰ ਜੰਕ ਜਿਹੜਾ ਅੱਸੀ ਪਰਸੈਂਟ ਅਸੀਂ ਡਾਈਟਰੀ 'ਚ ਪਾਰਟ ਆ ਰਿਹਾ ਉਹ ਕਾਰਬੋਹਾਈਡਰੇਟਸ ਨੇ।
ਅੱਛਾ, ਇਹ ਜਿਹੜਾ ਚੰਗੀ ਚੀਜ਼ ਹੁੰਦੀ ਹੈ ਕਾਰਬੋ ਖਾਣਾ?
ਦੂਸਰਾ ਸੋਰਸ ਆ ਗਿਆ ਸਾਡੇ ਕੋਲੇ ਕਾਰਬਸ ਵੀ ਬਾਡੀ ਲਈ ਚੰਗੀ ਹੈ ਜੇ ਅਸੀਂ ਮਤਲਬ ਵੀ ਜ਼ਿਆਦਾ ਨਹੀਂ ਇਨਟੇਕ ਕਰਦੇ।
ਅੱਛਾ,
ਜੇ ਅਸੀਂ ਸੱਠ ਪਰਸੈਂਟ ਤੋਂ ਜ਼ਿਆਦਾ ਇਹਨੂੰ ਇਨਟੇਕ, ਹਾਂਜੀ, ਆਲੂ ਵੀ ਹੈ, ਰਾਈਸ ਵੀ ਹੈ, ਸਾਰੇ ਪਲਾਂਟਸ ਤੋਂ ਵੀ ਆ ਰਿਹਾ ਹੈ, ਐਨੀਮਲਸ ਅਲੱਗ, ਕਾਰਬ, ਕਣਕ ਵੀ ਕਾਰਬਸ ਹੈ, ਉਹਦੇ 'ਚ ਮੈਕਸੀਮਮ ਕਾਰਬਸ ਵੀ ਨੇ, ਪ੍ਰੋਟੀਨ ਵੀ ਨੇ, then minerals ਵੀ ਨੇ।
ਇਹ ਆਲੂ ਵਗੈਰਾ ਵੀ ਕਾਰਬ 'ਚ ਆਉਂਦੇ ਨੇ? ਕਣਕ ਦੀ ਰੋਟੀ ਵੀ ਕਾਰਬ, ਪ੍ਰੋਟੀਨ ਕਿੱਥੋਂ ਮਿਲਦਾ?
ਪ੍ਰੋਟੀਨ ਦਾ ਜਿਹੜਾ ਡਾਇਰੈਕਟ ਸੋਰਸਿਸ ਹੈ ਉਹ ਤੁਹਾਡੇ ਕੋਲੇ ਦੋ ਸੋਰਸ ਨੇ। ਇੱਕ ਤਾਂ ਲੀਨ ਪ੍ਰੋਟੀਨ ਜਿਹਨੂੰ ਅਸੀਂ ਨਾਨ ਵੈਜ ਚੋਂ ਆ ਜਾਂਦਾ, ਉਹ ਆ ਗਏ ਸਾਡੇ ਕੋਲੇ, ਫਿਸ਼ ਆ ਗਈ, ਸਾਡਾ ਮਟਨ ਆ ਗਿਆ, ਐਗ ਆ ਗਏ।
ਹੂੰ। ਹੂੰ
ਸਾਡੇ ਕੋਲੇ ਦੂਸਰਾ ਪਾਰਟ ਵੀ ਬਾਡੀ ਰੱਖਦੀ ਹੈ ਵੀ ਵੈਜੀਟੇਰੀਅਨ ਪ੍ਰੋਟੀਨ। ਵੈਜੀਟੇਰੀਅਨ ਪ੍ਰੋਟੀਨ ਸਾਡੇ ਕੋਲੇ ਸਪਰਾਊਟਸ ਨੇ, ਸੋਇਆ ਹੈ, then ਤਾਂ ਸਾਡੇ ਕੋਲੇ ਜਿਹੜੇ ਚਿਕਪੀ ਹੈ, ਲੈਂਟਲਸ ਨੇ, ਜਿਹੜੇ ਪਲਾਂਟ ਬੇਸਡ ਪ੍ਰੋਟੀਨ ਨੇ, ਇਹ ਬਾਡੀ ਨੂੰ ਜਿਹੜੀਆਂ ਨੇ ਵਧੀਆ ਉਹਦਾ ਮਾਈਕਰੋਬਸ ਵਧੀਆ ਬਣਾਉਂਦੀਆਂ ਨੇ।
ਅੱਛਾ।
ਠੀਕ ਹੈ, ਇਸ ਕਰਕੇ ਬਾਡੀ ਕਹਿੰਦੀ ਹੈ ਵੀ ਮੈਨੂੰ ਦੋ ਚੀਜ਼ਾਂ 'ਤੇ ਬੇਸਡ ਰੱਖੋ, ਇੱਕ ਮੇਰੀ ਬਾਡੀ ਦਾ ਕੰਪਲੀਟ ਕਾਰਬੋਹਾਈਡਰੇਟ ਮੈਨੂੰ।
ਸਪਰਾਊਟਸ ਦਾ ਮਤਲਬ ਮੇਰਾ ਖਿਆਲ ਹੈ ਕਿ ਉਹ ਦਾਲ ਨੂੰ ਭਿਉਂਦੀ ਹੈ।
ਦਾਲ ਨੂੰ ਭਿਓ ਲਓ ਤੁਸੀਂ, ਦਾਲ ਨੂੰ ਭਿਓ ਕੇ ਹੋਲ ਨਾਈਟ, ਹਾਂ, ਜਦੋਂ ਉਹ ਥੋੜ੍ਹੀਆਂ ਥੋੜ੍ਹੀਆਂ ਜਿਹੀਆਂ ਉਹ ਜਰਮੀਨੇਟ ਕਰਦੀ ਹੈ, then ਉਸ ਨੂੰ ਤੁਸੀਂ ਨੈਕਸਟ ਡੇ ਖਾ ਸਕਦੇ ਹੋ।
ਅੱਛਾ, ਉਹ ਜਦੋਂ ਵਿੱਚ ਵਿੱਚ ਤੂਈਆਂ ਜਿਹੀਆਂ ਨਿਕਲ ਆਉਂਦੀਆਂ ਨੇ। ਹਾਂਜੀ, ਉਹਦੇ 'ਚ ਪ੍ਰੋਟੀਨ ਹੈ।
ਸਭ ਤੋਂ ਉਹ ਸਭ ਤੋਂ ਜ਼ਿਆਦਾ ਪ੍ਰੋਟੀਨ ਹੈ।
ਓਕੇ, ਕਿਹੜੀ ਦਾਲ 'ਚ ਸਭ ਤੋਂ ਜ਼ਿਆਦਾ ਹੁੰਦਾ?
ਨੇਚਰ ਨੇ ਉਹ ਮੂੰਗ ਦਾਲ 'ਚ, ਹਰੀ ਦਾਲ ਸਭ ਤੋਂ ਜ਼ਿਆਦਾ ਪ੍ਰੋਟੀਨ ਹੈ ਜੀ।
ਅੱਛਾ।
ਉਸ ਤੋਂ ਬਾਅਦ ਤੁਹਾਡੇ ਕੋਲੇ ਚਿੱਟੇ ਚਨੇ, ਕਾਲੇ ਚਨੇ, ਇਹ ਸਭ ਤੋਂ ਵੱਡੇ ਸੋਰਸ ਨੇ ਵੈਜੀਟੇਬਲ। ਲੈਂਟਲ ਲੈਗਿਊਮਸ ਨੇ ਸਾਡੀਆਂ ਆ ਗਈਆਂ, ਰਾਜਮਾਂਹ ਆ ਗਏ, ਇਹ ਸਾਰਾ ਜਿਹੜੀਆਂ ਲੈਗਿਊਮਸ ਨੇ, ਵੱਡੀਆਂ ਸੀਡਸ ਵਾਲੀਆਂ ਦਾਲਾਂ ਨੇ, ਉਹ ਲੈਗਿਊਮਸ 'ਚ ਆ ਜਾਂਦੀਆਂ ਨੇ।
ਹੂੰ। ਅੱਛਾ। ਅੱਛਾ, ਮਿਨਰਲ 'ਚ ਫਿਰ ਕਿੱਥੋਂ ਮਿਲਦੇ ਨੇ?
ਮਿਨਰਲ ਇਹ ਜਦੋਂ ਬਾਡੀ ਇਸ ਨੂੰ ਜਰਮੀਨੇਟ ਕਰਦੀ ਹੈ, then B complex group ਬਣਾਉਂਦੀ ਹੈ।
ਹੂੰ ਹੂੰ
ਬਾਰਾਂ ਵਿਟਾਮਿਨਸ ਦਾ ਜਿਹੜਾ ਫੌਨਾ ਹੈ, ਉਹ ਤੁਹਾਨੂੰ ਜਰਮੀਨੇਸ਼ਨ ਰਾਹੀਂ ਮਿਲਦਾ ਹੈ। ਜਦੋਂ ਅਸੀਂ ਉਹਨੂੰ ਹੋਲ ਨਾਈਟ 'ਚ ਜਰਮੀਨੇਟ ਕਰਕੇ ਰੱਖ ਲੈਂਦੇ ਹਾਂ, then ਸੁਬਾਹ ਅਸੀਂ ਉਸ ਨੂੰ ਪੀ ਖਾਂਦੇ ਹਾਂ, then ਉਹ ਤੁਹਾਨੂੰ ਬਾਇਓਟਿਨ ਵੀ ਦੇ ਰਹੀ ਹੈ, ਬੀ ਕੰਪਲੈਕਸ ਵੀ ਮਿਲ ਰਿਹਾ, ਨਿਆਸਿਨ ਵੀ ਮਿਲ ਰਿਹਾ, ਪੈਂਟੋਥੋਨਿਕ ਐਸਿਡ, ਜਿੰਨਾ ਵੀ ਬੀ ਗਰੁੱਪ ਹੈ ਉਹ ਵੈਜੀਟੇਰੀਅਨ 'ਚ ਘੱਟ ਰਹਿੰਦਾ।
ਹੂੰ
ਜਿਹੜੇ ਨਾਨ ਵੈਜੀਟੇਰੀਅਨ ਨੇ, ਉਹ ਬਾਡੀ ਕੋਲੇ ਉਹਨਾਂ ਦਾ ਬੀ ਕੰਪਲੈਕਸ ਗਰੁੱਪ।
ਇਹਦਾ ਮਤਲਬ ਤਾਂ ਡਾਕਟਰ ਹਰੀਸ਼ ਇਹ ਹੋ ਗਿਆ, ਅਸੀਂ ਤਾਂ ਫਿਰ ਕੁਛ ਵੀ ਨਹੀਂ ਲੈ ਰਹੇ।
ਹਾਂਜੀ
ਸਾਡੀ ਤਾਂ ਖੁਰਾਕ ਸਿੱਧੀ, ਅਸੀਂ ਤਾਂ ਸੁਬਾਹ ਸ਼ਾਮ ਸਵੇਰੇ ਪਰੌਂਠੇ ਖਾ ਲਏ, ਦੁਪਹਿਰੇ ਰੋਟੀ ਖਾ ਲਈ ਅਤੇ ਸ਼ਾਮ ਨੂੰ ਫਿਰ ਰੋਟੀ ਖਾ ਲਈ।
ਹਾਂਜੀ, ਦੁਪਹਿਰੇ ਰੋਟੀ ਖਾ ਲਈ।
ਇਹਦਾ ਮਤਲਬ ਸਾਨੂੰ ਪੂਰਾ ਨਹੀਂ ਕੁਛ ਮਿਲ ਰਿਹਾ।
ਸਾਨੂੰ ਸਭ ਤੋਂ ਵੱਡੀ ਰੋਲ ਅਦਾ ਕਰ ਰਿਹਾ ਜਿਹੜਾ ਬਿਮਾਰੀਆਂ ਨੂੰ, ਉਹ ਐਕਸੈਸ ਕਾਰਬੋਹਾਈਡਰੇਟ ਕਰ ਰਿਹਾ।
ਹੂੰ
ਜਦੋਂ ਅਸੀਂ ਤਿੰਨੋਂ ਟਾਈਮ ਰੋਟੀ ਖਾ ਰਹੇ ਹਾਂ, ਤਿੰਨੋਂ ਟਾਈਮ ਦਾ ਦਾਲ ਅਤੇ ਸਬਜ਼ੀ ਖਾ ਰਹੇ ਹਾਂ, ਸਾਡੇ ਕੋਲ ਜਿਹੜਾ ਪ੍ਰੋਟੀਨ ਸੋਰਸ ਹੈ ਉਹ ਬਹੁਤ ਮਿਨੀਮਮ ਕੁਆਂਟਿਟੀ 'ਚ ਆ ਰਿਹਾ, ਕਿਉਂਕਿ ਪ੍ਰੋਟੀਨ ਸੋਰਸ ਇੱਕ ਇਹੋ ਜਿਹਾ ਸੋਰਸ ਹੈ, ਜਦੋਂ ਤੱਕ ਬਾਡੀ ਇਹ ਡਾਈਟ 'ਚੋਂ ਇਹਨੂੰ ਵੱਖ-ਵੱਖ ਡਾਈਟਾਂ 'ਚੋਂ ਡਾਈਵਰਸੀਫਾਈ ਕਰਕੇ ਪ੍ਰੋਟੀਨ ਆਉਂਦਾ।
ਹੂੰ ਹੂੰ ਹੂੰ
ਅਦਰਵਾਈਜ਼ ਜਿਹੜਾ ਸਾਡਾ ਸਿੰਪਲ ਟਰੈਡੀਸ਼ਨਲ ਸਿਸਟਮ ਹੈ ਪੰਜਾਬ ਦਾ, ਉਹ ਸਵੇਰੇ ਵੀ ਪਰੌਂਠੇ ਖਾ ਲਓ, ਦੁਪਹਿਰੇ ਵੀ ਰੋਟੀ ਖਾ ਲਓ ਅਤੇ ਸ਼ਾਮ ਨੂੰ ਵੀ ਪਰੌਂਠੇ।
ਹੂੰ ਇਹਦਾ ਨੁਕਸਾਨ ਹੁੰਦਾ?
ਇਹਦਾ ਨੁਕਸਾਨ ਇਹ ਹੈ ਵੀ ਅਸੀਂ ਅੱਸੀ ਪਰਸੈਂਟ ਤੱਕ ਕਾਰਬੋਹਾਈਡਰੇਟ ਲੈ ਜਾਂਦੇ ਹਾਂ ਬਾਡੀ 'ਚ।
ਅੱਛਾ, ਉਹਦੇ ਨਾਲ ਮੋਟਾਪਾ ਆਉਂਦਾ ਹੈ।
ਜਦੋਂ ਅੱਸੀ ਪਰਸੈਂਟ ਉਹਦੇ ਨਾਲ ਬਾਡੀ ਕੀ ਕਰਦੀ ਹੈ, ਬਾਡੀ ਕੋਲੇ ਤਾਂ ਉਹੀ ਚਾਰ ਸੌ, ਪੰਜ ਸੌ ਗ੍ਰਾਮ, ਛੇ ਸੌ ਗ੍ਰਾਮ ਤੱਕ ਸਟੋਰੇਜ ਕਪੈਸਿਟੀ ਹੈ।
ਹੂੰ
ਛੇ ਸੌ ਗ੍ਰਾਮ ਤੋਂ ਬਾਅਦ ਬਾਡੀ ਕੀ ਕਰਦੀ ਹੈ, ਉਹਨੂੰ ਫੈਟ ਕੰਪਾਰਟਮੈਂਟ 'ਚ ਸਟੋਰ ਕਰ ਲੈਂਦੀ ਹੈ।
ਪਹਿਲਾਂ ਉਹ ਗਲਾਈਕੋਜਨ 'ਚ ਕਰਦੀ ਹੈ ਚਾਰ ਸੌ ਪੰਜ ਸੌ ਗ੍ਰਾਮ। ਜਦੋਂ ਚਾਰ ਪੰਜ ਸੌ ਗ੍ਰਾਮ ਤੋਂ ਹੋਰ ਵੱਧ ਖਾ ਲੈਂਦੇ ਹਾਂ ਅਸੀਂ ਡਾਈਟ, ਜਾਂ ਚਾਰ ਪਰੌਂਠੇ ਖਾ ਲਏ, ਦੋ ਗੁਲਾਬ ਜਾਮਣਾ ਖਾ ਲਈਆਂ, ਇਹੀ ਤੁਹਾਡਾ ਪੂਰਾ ਹੋ ਗਿਆ ਸਾਰੇ ਦਿਨ ਦਾ ਇਨਟੇਕ।
ਨਹੀਂ, ਫਿਰ ਉਹਦੇ ਨਾਲ ਕੀ ਹੁੰਦਾ ਕਿ ਮੋਟਾਪਾ ਹੋ ਜਾਂਦਾ?
ਉਸ ਨਾਲ ਤੁਹਾਡਾ ਸਭ ਤੋਂ ਪਹਿਲਾਂ ਬਾਡੀ ਦਾ ਬੀ ਐਮ I ਵੱਧਦਾ, ਬੀ ਐਮ I ਵੱਧ ਤੋਂ ਬਾਅਦ ਮੋਟਾਪਾ ਆਉਂਦਾ, ਜਿਹਨੂੰ ਅਸੀਂ ਓਬੈਸਿਟੀ ਕਹਿੰਦੇ ਹਾਂ।
ਤੇ ਫਿਰ ਪਰੌਂਠੇ ਨਾਲ ਤਾਂ ਅਸੀਂ ਮੱਖਣ ਵੀ ਖਾਂਦੇ ਹਾਂ ਉਹ।
ਮੱਖ ਹਾਂ, ਉਹ ਦੂਸਰਾ ਫੈਟ ਆ ਗਿਆ।
ਹਾਂ,
ਫਿਰ ਪ੍ਰੋਟੀਨ ਹੈ। ਪ੍ਰੋਟੀਨ ਕੰਪੋਨੈਂਟ ਸਾਡੇ ਕੋਲੇ ਜਿਹੜਾ ਤੀਹ ਪਰਸੈਂਟ ਚਾਹੀਦਾ ਸਾਨੂੰ, ਉਹ ਹਾਰਡਲੀ ਦਸ ਜਾਂ ਬਾਰਾਂ ਪਰਸੈਂਟ ਵੀ ਨਹੀਂ ਮਿਲਦਾ, ਜਿਸ ਕਰਕੇ ਸਾਡੇ ਬਾਡੀ 'ਚ ਮੋਟਾਪਾ ਆਉਂਦਾ।
ਇਹਦਾ ਇਹਦਾ ਮਤਲਬ ਆਪਾਂ ਇੱਕ ਇੱਕ ਗੱਲ ਲਈਏ, ਜੇ ਇਹਦਾ ਮਤਲਬ ਸਾਡੀ ਬ੍ਰੇਕਫਾਸਟ ਪਰੌਂਠੇ ਦੀ ਉਹ ਗਲਤ ਹੈ, ਕੀ ਕਰਨਾ ਚਾਹੀਦਾ ਫਿਰ?
ਹਾਂਜੀ, ਉਹ ਗਲਤ ਹੈ। ਤੁਸੀਂ ਸਵੇਰ ਦਾ ਜਿਹੜਾ ਖਾਣਾ ਹੈ, ਉਹ ਪ੍ਰੋਟੀਨ ਰਿਚ ਖਾਣਾ ਚਾਹੀਦਾ। ਮਤਲਬ ਵੀ ਤੁਹਾਡੇ ਨਾਲ ਇੱਕ ਪਰੌਂਠਾ ਆ ਗਿਆ, ਇੱਕ ਚਪਾਤੀ ਆ ਗਈ, ਨਾਲ ਤੁਸੀਂ ਸਪਰਾਊਟਸ ਖਾ ਸਕਦੇ ਹੋ, ਨਾਲ ਤੁਸੀਂ ਮਤਲਬ ਡਰਾਈ ਫਰੂਟਸ ਖਾ ਸਕਦੇ ਹੋ, ਨਾਲ ਤੁਸੀਂ ਸੋਇਆ ਲੈ ਸਕਦੇ ਹੋ, ਨਾਲ ਤੁਸੀਂ ਮਿਲਕ ਲੈ ਸਕਦੇ ਹੋ, ਕਿ ਮੈਕਸੀਮਮ ਕਪੈਸਿਟੀ ਸਾਡੀ ਮਤਲਬ ਵੀ ਤੀਹ ਤੋਂ ਚਾਲੀ ਗ੍ਰਾਮ ਸਾਡਾ ਮਾਰਨਿੰਗ ਮਾਰਨਿੰਗ ਜੇ ਪ੍ਰੋਟੀਨ ਆਉਂਦਾ, then ਅਸੀਂ ਹੋਲ ਡੇ ਐਨਰਜੈਟਿਕ ਰਹਿੰਦੇ ਹਾਂ, ਅਸੀਂ ਲੈਥਾਰਜਿਕ ਨਹੀਂ ਰਹਿੰਦੇ। ਬਾਡੀ ਜਿਹੜੀ ਪ੍ਰੋਟੀਨ ਹੈ, ਉਹ ਰਿਕਵਰੀ ਲਈ ਕੰਮ ਕਰਦੀ ਹੈ ਬਾਡੀ ਦੇ ਸੈੱਲਾਂ ਨੂੰ।
ਇਹ ਜਿਹੜਾ ਜਿਹੜੇ ਜਿਹੜੇ ਰੂਟੀਨ 'ਚ ਚੱਲ ਰਿਹਾ, ਉਹ 'ਚ ਪ੍ਰੋਟੀਨ ਨਹੀਂ ਮਿਲਦੀ,
ਉਹਦੇ 'ਚ ਸਾਡੀ ਬਾਡੀ ਬਾਡੀ ਦਾ ਅੱਸੀ ਕੇ ਜੀ ਦਾ ਤਾਂ ਅੱਸੀ ਗ੍ਰਾਮ ਸਾਨੂੰ ਨਾਰਮਲ ਮੈਟਾਬੋਲਿਜ਼ਮ ਲਈ ਅੱਸੀ ਗ੍ਰਾਮ ਪ੍ਰੋਟੀਨ ਚਾਹੀਦਾ, ਬਟ ਉਹ ਮਿਲਦਾ ਹੀ ਨਹੀਂ ਸਾਡਾ ਚਾਲੀ।
ਉਹ ਨਹੀਂ ਮਿਲਦਾ।
ਜੇ ਅਸੀਂ ਤਿੰਨੋਂ ਇਹ ਲੰਚ 'ਚ ਵੀ ਮਤਲਬ ਹਾਰਡਲੀ ਅਸੀਂ ਸਾਰਾ ਦਿਨ ਦਾ ਕੈਲਕੂਲੇਸ਼ਨ ਕਰਕੇ ਜਾਂਦੇ ਹਾਂ ਤਾਂ ਚਾਲੀ ਤੋਂ ਪੰਤਾਲੀ ਗ੍ਰਾਮ ਤੱਕ ਪ੍ਰੋਟੀਨ ਮਿਲਦਾ।
ਤੇ ਲੰਚ 'ਚ ਵੀ ਇਹੀ ਕੁਛ ਆ, ਲੰਚ 'ਚ ਵੀ ਨਹੀਂ। ਤੇ ਇਹਦੇ ਨਾਲ ਦੋ ਨੁਕਸਾਨ, ਇੱਕ ਤਾਂ ਮੋਟਾਪਾ, ਦੂਜੀ ਬਿਮਾਰੀ ਵੀ ਕੋਈ।
ਮੋਟਾਪਾ ਆ ਰਿਹਾ ਜੀ, ਦੂਜੀ ਬਿਮਾਰੀ ਆ ਰਹੀ ਹੈ ਸ਼ੂਗਰ ਦੀ ਸਭ ਤੋਂ ਵੱਡੀ।
ਅੱਛਾ,
ਸ਼ੂਗਰ ਖੁਦ ਬਿਮਾਰੀ ਨਹੀਂ, ਬਟ ਇਹ ਸਾਰੇ ਪ੍ਰੋਬਲਮ ਕ੍ਰੀਏਟ ਕਰਦੀ ਹੈ। ਲਾਈਫ ਸਟਾਈਲ ਚੇਂਜ ਹੈ, ਲਾਈਫ ਸਟਾਈਲ ਡਿਸਆਰਡਰ ਹੈ ਬਾਡੀ ਦਾ।
ਹੂੰ
ਬਟ ਮੈਡੀਸਨ 'ਚ ਜਾਂ ਡਾਕਟਰ ਇਹਨੂੰ ਕੋਈ ਮੈਡੀਸ ਬਿਮਾਰੀ ਤਾਂ ਮੰਨਦੇ ਨਹੀਂ, ਬਟ ਇਹ ਸਭ ਤੋਂ ਵੱਡੀ ਸਿੰਡਰੋਮ ਬਣ ਜਾਂਦਾ ਜਦੋਂ ਇਹ ਬੀ ਪੀ ਵਧਾਉਂਦੀ ਹੈ ਜਾਂ ਤੁਹਾਡੀ ਸਕਿਨ ਦੀ ਪ੍ਰੋਬਲਮ ਕਰਦੀ ਹੈ ਜਾਂ ਆਈਸ 'ਤੇ ਇਫੈਕਟ ਪਾਉਂਦੀ ਹੈ ਜਾਂ ਤੁਹਾਡੇ ਵਾਈਟਲ ਔਰਗਨ 'ਤੇ, ਜਿੱਥੇ ਜਿੱਥੇ ਗਲੂਕੋਜ਼ ਹਾਈ ਐਲੀਵੇਟਡ ਲੰਘਣੀ ਹੈ, ਉਹਦਾ ਇਹ ਪ੍ਰੋਬਲਮਸ ਕ੍ਰੀਏਟ ਕਰਦਾ ਹੈ।
ਉਹਦੇ ਨਾਲ ਇਹ ਹੋ ਜਾਂਦਾ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਹੋਰ ਆਪਾਂ ਕਰੀਏ, ਕਿਉਂਕਿ ਮੈਂ ਚਾਹੁੰਦਾ ਘੱਟ ਤੋਂ ਘੱਟ ਟਾਈਮ 'ਚ ਜ਼ਿਆਦਾ ਆਪਾਂ ਗੱਲ ਕਰੀਏ।
ਹਾਂਜੀ,
ਤਾਂ ਫਿਰ ਆਪਾਂ ਬ੍ਰੇਕਫਾਸਟ 'ਚ ਕੀ ਚੇਂਜ ਲਿਆਈਏ?
ਬ੍ਰੇਕਫਾਸਟ ਤੁਹਾਡਾ ਮੈਕਸੀਮਮ ਪ੍ਰੋਟੀਨ ਆਉਣਾ ਚਾਹੀਦਾ ਜੀ।
ਉਹ ਪਰੌਂਠਿਆਂ 'ਚ ਥੋੜ੍ਹੀ ਆਊ,
ਪਰੌਂਠਿਆਂ 'ਚ ਵੀ ਹੈ ਮਤਲਬ ਪ੍ਰੋਟੀਨ ਤੁਹਾਡੇ, ਉਸ ਕਰਕੇ you take maximum, ਜਾਂ ਤਾਂ ਤੁਸੀਂ ਲੈ ਸਕਦੇ ਹੋ ਚਨੇ ਦੀ ਰੋਟੀ ਦਾ, ਜਾਂ ਤੁਸੀਂ ਮੂੰਗ ਦਾਲ ਦਾ ਚਿੱਲਾ ਲੈ ਸਕਦੇ ਹੋ, ਜਾਂ ਸਪਰਾਊਟਸ ਲੈ ਕਿ ਡਰਾਈ ਵੀ ਬਣ ਜਾਂਦੇ ਨੇ ਜੀ।
ਚਿੱਲੇ 'ਚ ਤਾਂ ਫਿਰ ਘਿਓ ਜ਼ਿਆਦਾ ਹੋਊ। ਅੱਛਾ,
ਹਾਂਜੀ, ਸਾਡਾ ਮੇਨ ਪਰਪਸ ਹੈ ਵੀ ਐਟ ਲੀਸਟ ਪ੍ਰੋਟੀਨ ਤੁਹਾਡਾ ਪੰਜਾਹ ਕੁ ਗ੍ਰਾਮ ਤਾਂ ਜਾਵੇ ਹੋਲ ਡੇ 'ਚ।
ਓਕੇ, ਅੱਛਾ।
ਬਟ ਜੋ ਅਸੀਂ ਟਰੈਡੀਸ਼ਨਲ ਡਾਈਟ ਖਾ ਰਹੇ ਹਾਂ।
ਜਿਵੇਂ ਤੁਸੀਂ ਦੱਸਿਆ ਸੀ ਕਿ ਨੱਬੇ ਕਿਲੋ ਜਾਂ ਅੱਸੀ ਕਿਲੋ ਨੂੰ ਅੱਠ ਗਲਾਸ ਪਾਣੀ ਪੀਣਾ ਚਾਹੀਦਾ।
ਪਾਣੀ ਚਾਹੇ, ਹਾਂਜੀ।
ਇਹ 'ਚ ਅੱਸੀ ਕਿਲੋ ਵਾਲੇ ਨੂੰ ਕਿੰਨਾ ਖਾਣਾ ਖਾਣਾ ਚਾਹੀਦਾ?
ਇਸ ਅੱਸੀ ਕਿਲੋ ਵਾਲੇ ਬੰਦੇ ਨੂੰ ਉਹੀ ਕਹਿ ਰਹੇ ਹਾਂ ਸਰ, ਜੇ ਉਹਦੇ ਅੱਠ ਸੌ ਗ੍ਰਾਮ ਬਣ ਗਈ ਕਪੈਸਿਟੀ, ਅੱਠ ਸੌ ਗ੍ਰਾਮ ਤੋਂ ਜ਼ਿਆਦਾ ਖਾਊਗਾ ਉਹ ਹੋਲ ਡੇ 'ਚ, ਸਾਰੇ ਦਿਨ ਦੀ।
ਅੱਠ ਸੌ ਖਾ ਸਕਦਾ ਉਹ। ਹੂੰ ਹਾਂ, ਓਕੇ,
ਉਹਨੂੰ ਹੁਣ ਅੱਗੇ ਆਪਾਂ ਪ੍ਰੋਟੀਨ 'ਚ ਡਿਵੀ ਡਿਵੀਜ਼ਨ ਦੇਣੀ ਹੈ, ਕਾਰਬੋਹਾਈਡਰੇਟ 'ਚ ਵੀ ਦੇਣੀ ਹੈ, ਫੈਟ ਵੀ ਲੈਣਾ, ਵਿਟਾਮਿਨ ਵੀ ਲੈਣੇ ਨੇ, ਫਰੂਟ ਵੀ ਖਾਣੇ ਨੇ, ਸਾਰੀਆਂ ਚੀਜ਼ਾਂ ਖਾਣੀਆਂ ਨੇ। ਉਹਦੀ ਅੱਸੀ ਗ੍ਰਾਮ, ਅੱਸੀ ਕਿਲੋ ਵਾਲੇ ਬੰਦੇ ਦੀ ਮੈਕਸੀਮਮ ਕਪੈਸਿਟੀ ਹੈ ਅੱਠ ਸੌ ਗ੍ਰਾਮ, ਇੱਕ ਗ੍ਰਾਮ ਇੱਕ ਪਰਸੈਂਟ ਟੋਟਲ ਬਾਡੀ weight ਦੀ ਬਾਡੀ ਸਟੋਰੇਜ ਸਾਈਟ ਲੈ ਸਕਦੀ ਹੈ। ਉਸ ਤੋਂ ਵੱਧ ਜੇ ਆਪਾਂ ਖਾਂਦੇ ਹਾਂ, ਇੱਕ ਕਿਲੋ ਖਾ ਲਿਆ ਜਾਂ ਡੇਢ ਕਿਲੋ ਦਾ ਪੰਦਰਾਂ ਸੌ ਗ੍ਰਾਮ ਤੱਕ ਅਸੀਂ ਖਾਣਾ ਖਾ ਲਿਆ ਸਵੇਰ ਤੋਂ ਲੈ ਕੇ ਰਾਤ ਤੱਕ, ਜਿਹੜਾ ਸੱਤ ਅੱਠ ਸੌ ਗ੍ਰਾਮ ਦਾ ਜਿਹੜਾ ਖਾਣਾ ਉਹ ਤੁਹਾਡਾ ਫੈਟ ਬਣ ਜਾਣਾ, ਉਹਨੇ ਜਮ੍ਹਾਂ ਹੋਣਾ, ਉਹੀ ਤੁਹਾਡਾ ਮੋਟਾਪਾ ਕਾਜ਼ ਕਰ।
ਉਹਨੇ ਜਮ੍ਹਾਂ ਹੋਣਾ। ਲੇਕਿਨ ਫਿਰ ਇਹਦੇ 'ਚ ਅਸੀਂ ਤਾਂ ਇੰਨਾ ਕੋਈ ਅਵੇਅਰ ਨਹੀਂ ਹਾਂ ਵੀ ਅਸੀਂ ਪ੍ਰੋਟੀਨ ਕਿੰਨਾ, ਕਾਰਬ, ਸਾਨੂੰ ਆਮ ਬੰਦੇ ਨੂੰ ਤਾਂ ਪਤਾ ਹੀ ਨਹੀਂ ਹੈ।
ਆਮ ਬੰਦੇ ਨੂੰ ਪਤਾ ਨਹੀਂ ਜੀ। ਇਸ ਕਰਕੇ ਅਸੀਂ ਇਹ ਚਾਹੁੰਦੇ ਹਾਂ ਵੀ ਤੁਹਾਡੀ
ਤੇ ਫਿਰ ਕੀ ਕਰੀਏ ਇਹਦੇ 'ਚ? ਕੋਈ ਜਿਵੇਂ ਲੋਕ ਸਮੂਦੀ ਦਾ ਕਹਿੰਦੇ ਨੇ ਵੀ ਬ੍ਰੇਕਫਾਸਟ ਸਮੂਦੀ ਦੀ ਕਰ ਲਓ, ਉਹ ਕੀ ਚੀਜ਼ ਹੈ?
ਸਮੂਦੀ, ਹਾਂ, ਸਮੂਦੀ is also ਮਤਲਬ ਵੀ ਰਿਚ ਪ੍ਰੋਟੀਨ ਸੋਰਸ ਆ ਗਿਆ, ਕਿਉਂਕਿ ਉਹਦੇ 'ਚ ਤੁਹਾਡੇ ਕੋਲੇ ਪ੍ਰੋਟੀਨ ਦੇ ਤੁਸੀਂ ਸੀਆ ਸੀਡ ਵੀ ਲੈ ਰਹੇ ਹੋ, ਪ੍ਰੋਟੀਨ 'ਚ ਤੁਹਾਡੀਆਂ ਬਦਾਮ ਆ ਰਹੇ ਨੇ, ਖੰਜੂਰਾਂ ਆ ਰਹੀਆਂ ਨੇ, ਤੁਹਾਡੇ ਕੋਲੇ ਆਲਮੰਡ ਆ ਰਿਹਾ।
ਇਹ ਸਭ ਨੂੰ ਇਕੱਠਾ ਕਰਕੇ ਪੀ ਸਕਦੇ।
ਇਹ ਜਦੋਂ ਤੁਸੀਂ ਸਾਰਾ ਕੰਪੋਨੈਂਟ ਮਿਕਸ ਕਰਕੇ, milk is also a rich source of protein. ਸਭ ਤੋਂ ਜ਼ਿਆਦਾ ਪ੍ਰੋਟੀਨ ਵੀ ਹੈ ਉਹਦੇ 'ਚ, ਮਿਨਰਲ ਵੀ ਨੇ, ਕਾਰਬੋਹਾਈਡਰੇਟ ਓਨਲੀ ਸ਼ੂਗਰ ਲੈਕਟੋਜ਼ ਹੈ ਉਹਦੇ 'ਚ, ਫੈਟ ਵੀ ਹੈ।
ਓਕੇ,
ਸੋ ਨੇਚਰ ਨੇ ਮਿਲਕ ਨੂੰ ਇੱਕ ਬੈਲੈਂਸ ਫੂਡ ਮੰਨਿਆ ਗਿਆ।
ਅੱਛਾ,
ਜੇ ਤੁਸੀਂ ਹੋਰ ਚੀਜ਼ ਨਹੀਂ ਵੀ ਖਾਂਦੇ, then ਜੇ ਤੁਸੀਂ ਫਰੂ ਸਮੂਦੀ ਵੀ ਸੁਬਾਹ ਪੀ ਲੈਂਦੇ ਹੋ, ਇਹ ਇੱਕ ਤਾਂ ਇਹਦੇ 'ਚ ਮੈਕਸੀਮਮ ਤੁਹਾਡੇ ਬਾਡੀ 'ਚ ਤੁਹਾਡੇ ਗੱਟ ਨੂੰ ਇਹ ਸਮੂਥ ਰੱਖਦੀ ਹੈ, ਕਿਉਂਕਿ ਇਹਦੇ 'ਚ ਮੈਕਸੀਮਮ ਫਾਈਬਰ ਆ ਜਾਂਦਾ। ਜਦੋਂ ਤੁਹਾਡਾ ਗੱਟ ਓਕੇ ਆ ਬਾਡੀ ਦੀ, ਫਿਰ ਤੁਹਾਡਾ ਡਾਈਜੈਸਟਿਵ ਸਿਸਟਮ ਓਕੇ ਆ। ਤੁਹਾਨੂੰ ਸਾਰੀ ਬਾਡੀ ਦੇ ਜਿੰਨੇ ਵੀ ਸਿਸਟਮ ਨੇ, ਉਹ ਕਹਿੰਦਾ ਵੀ ਜੇ ਮੇਰੇ ਡਾਈਜੈਸ਼ਨ ਓਕੇ ਆ, ਮੇਰੀ ਮੈਟਾਬੋਲਿਜ਼ਮ ਠੀਕ ਹੈ, ਫਿਰ ਮੈਂ ਕਿਸੇ ਵੀ ਬਾਡੀ ਦੇ ਕਿਸੇ ਵੀ ਸਿਸਟਮ ਨੂੰ ਕੋਈ ਵੀ ਪ੍ਰੋਬਲਮ ਨਹੀਂ ਕ੍ਰੀਏਟ ਨਹੀਂ ਕਰੂੰ।
ਚਲੋ ਇੱਕ ਤਾਂ ਇਹ ਇਹ ਤਾਂ ਹੋ ਗਈ ਬ੍ਰੇਕਫਾਸਟ।
ਹਾਂਜੀ,
ਜਿਹੜੀ ਬ੍ਰੇਕਫਾਸਟ ਸਾਨੂੰ ਉਵੇਂ ਨਹੀਂ ਵੀ ਪਰੌਂਠੇ ਦੱਬੀ ਜਾਈਏ, ਕੁਛ ਦੇਖ ਕੇ ਖਾਣਾ ਚਾਹੀਦਾ। ਇਹ ਕਦੇ ਕਦੇ ਰੋਟੀ ਖਾ ਲਈ, ਕਦੇ ਪਰੌਂਠਾ ਦਹੀਂ ਖਾ ਲਈ, ਕਦੇ ਕਦੇ, ਇਹ ਤਾਂ ਹੋ ਗਿਆ ਬ੍ਰੇਕਫਾਸਟ।
ਅਲਟਰਨੇਟਿਵ ਚਾਹੀਦਾ ਕੋਈ ਨਾ ਕੋਈ। ਹਾਂਜੀ, ਇੱਕ ਦਿਨ ਕਦੇ, ਹਾਂਜੀ, ਫਰਮੈਂਟਡ ਫੂਡਸ ਖਾ ਸਕਦੇ ਹੋ, ਇਡਲੀ, ਡੋਸਾ, ਚਿੱਲਾ, ਬਦਲ ਕੇ ਹਰੇਕ ਟਾਈਮ 'ਤੇ, ਕਿਉਂਕਿ ਬਾਡੀ ਕਹਿੰਦੀ ਆ ਵੀ ਜਿਹੜੀਆਂ ਚੀਜ਼ਾਂ ਜਿੰਨੀ ਮੈਨੂੰ ਡਾਈਵਰਸੀਫਾਈ ਕਰੋਗੇ, ਓਨੇ ਸੋਰਸ ਮੇਰੇ ਅਮਾਈਨੋ ਐਸਿਡ ਦੇ ਵਧਣਗੇ।
ਹਾਂ, ਖਾ ਸਕਦੇ ਹਾਂ, ਬਦਲ ਕੇ ਖਾ ਸਕਦੇ। ਠੀਕ ਹੈ। ਤੇ ਲੰਚ 'ਚ ਕੀ ਕਰੀਏ?
ਲੰਚ 'ਚ ਤੁਸੀਂ ਅਗੇਨ ਫੇਰ ਮਤਲਬ ਵੀ ਇੱਕ ਦਾਲ, salad salad is always important.
ਸੈਲਡ ਕਿਤੇ ਨਹੀਂ ਆਉਂਦਾ ਉਹਦੇ 'ਚ?
ਸਭ ਤੋਂ ਪਹਿਲਾਂ ਸੈਲਡ ਖਾਓ, ਇੱਕ ਪਲੇਟ ਤੁਹਾਡੀ ਮੈਕਸੀਮਮ ਸੈਲਡ ਦੀ ਹੋਵੇ। Then ਫੁਲਕਾ ਜਿਹੜੇ ਤੁਸੀਂ ਦੋ ਖਾ ਰਹੇ ਹੋ ਤਾਂ ਉਹਨੂੰ ਇੱਕ ਕਰ ਦਿਓ, ਸਬਜ਼ੀ ਦੀ ਇੱਕ ਖਾ ਰਹੇ ਹੋ ਤਾਂ ਉਹਨੂੰ ਡਬਲ ਕਰ ਦਿਓ, ਇੱਕ ਕਟੋਰੀ ਆਪਣੀ ਦਾਲ ਦੀ ਆ ਰਹੀ ਹੈ ਤਾਂ ਉਹਨੂੰ ਵੀ ਡਬਲ ਕਰ ਦਿਓ।
ਅੱਛਾ ਅੱਛਾ, ਤੇ ਸਬਜ਼ੀ ਘਿਓ ਘਿਓ ਵੀ ਕੁਛ ਦੇਖਣਾ ਕਿਹੜਾ ਪਾਉਣਾ ਕੀ ਨਹੀਂ, ਇਹਦਾ ਵੀ ਕੋਈ ਮੈਟਰ ਹੁੰਦਾ?
ਜੇ ਸਾ ਆਹ ਘਿਓ ਤਾਂ ਸਰ ਮੈਟਰ ਕਰਦਾ ਵੀ ਜੇ ਦੇਸੀ ਘਿਓ ਖਾ ਰਹੇ ਹੋ ਤਾਂ ਸਭ ਤੋਂ ਬੈਸਟ ਹੈ ਅੱਜ ਕੱਲ੍ਹ।
ਅੱਛਾ।
ਰਿਫਾਈਨਡ ਸਭ ਤੋਂ ਵੱਡੀ ਪ੍ਰੋਬਲਮ ਕਰ ਰਿਹਾ, ਕਿਉਂਕਿ ਉਹ ਰਿਫਾਈਨਡ ਨਾਲ ਬਾਡੀ ਦੀ ਜਿਹੜੀ clog formation, lipid profile disturbed ਹੋ ਰਿਹਾ, ਤੁਹਾਡਾ ਐਚ ਡੀ ਐਲ ਘੱਟ ਹੋ ਰਿਹਾ, ਐਲ ਡੀ ਐਲ ਵੱਧ ਰਿਹਾ।
ਹੂੰ।
ਇਹ ਸਾਰੇ ਕੰਪੋਨੈਂਟ ਜਿਹੜੇ ਨੇ ਇਹ ਕਮ ਫਰੋਮ your refined ਜਿਹੜਾ ਆਇਲ ਹੈ ਉੱਥੋਂ ਆ ਰਹੇ ਨੇ। ਦੇਸੀ ਲੰਚ ਦਾ ਟਾਈਮ ਹੈ ਵੀ ਬਾਡੀ ਨੂੰ ਸੁਣੋ ਫੇਰ ਵੀ ਜਦੋਂ ਬਾਡੀ ਕਹਿੰਦੀ ਹੈ ਵੀ ਮੈਨੂੰ ਇੱਕ ਤੋਂ ਦੋ 'ਚ ਲੰਚ ਜ਼ਰੂਰ ਦਿਓ,
ਤੇ ਲੰਚ ਦਾ ਕੋਈ ਟਾਈਮ ਵੀ ਫਿਕਸ? ਹੂੰ। ਨਹੀਂ, ਜੇ ਨਹੀਂ ਭੁੱਖ ਲੱਗਦੀ, ਬੋਡੀ ਕਹਿੰਦੀ ਨਾ ਖਾਓ।
ਹਾਂ ਫੇਰ ਨਾ ਖਾਓ। ਬਾਡੀ ਕਹਿੰਦੀ ਹੈ ਵੀ ਪਹਿਲਾਂ ਮੈਨੂੰ ਦੇਖੋ ਵੀ ਮੇਰੇ ਐਮਟੀ ਫੈਕਟਰ ਆ ਰਿਹਾ, ਮੇਰਾ ਬ੍ਰੇਨ ਮੈਨੂੰ ਸਿਗਨਲ ਦੇ ਰਿਹਾ ਜਾਂ ਨਹੀਂ ਕਿ ਤੈਨੂੰ ਭੁੱਖ ਲੱਗੀ।
ਇਹ ਤਾਂ ਬਹੁਤ ਵਾਰ ਨਹੀਂ ਦਿੰਦਾ, ਫਿਰ ਨਾ ਖਾਈਏ।
ਉਸ ਟਾਈਮ ਤੁਸੀਂ ਮਿਸ ਕਰ ਸਕਦੇ ਹੋ, ਜਸਟ ਉਸ ਟਾਈਮ ਤੁਸੀਂ ਇਕੱਲਾ ਫਰੂਟ ਖਾ ਸਕਦੇ ਹੋ।
ਜਦੋਂ ਆਪਾਂ ਕਹਿੰਦੇ ਭੁੱਖ ਨਹੀਂ ਲੱਗੀ ਬਈ, ਨਾ ਖਾਓ।
ਹਾਂਜੀ, ਤਾਂ ਨਾ ਖਾਓ। ਜੇ ਬਿਲਕੁਲ ਥੋੜ੍ਹਾ ਜਿਹਾ ਉਹਨੂੰ ਟੇਸਟ ਲਈ ਖਾਣਾ ਤਾਂ ਸੈਲਡ ਜਾਂ ਫਰੂਟ ਸੈਲਡ ਖਾ ਸਕਦੇ ਹੋ।
ਅੱਛਾ।
ਸਭ ਤੋਂ ਵੱਡਾ ਬਾਡੀ ਨੂੰ ਲਿਸਨ ਕਰੋ। ਬਾਡੀ ਕਹਿੰਦੀ ਹੈ ਜੇ ਮੈਨੂੰ ਭੁੱਖ ਲੱਗੀ ਹੈ ਤਾਂ ਖਾਓ। ਮਤਲਬ ਵੀ ਜੇ ਤੁਸੀਂ ਬਾਡੀ ਦਾ ਬਾਇਓਲੋਜੀਕਲ ਕਲੋਕ ਨੂੰ ਐਕਟਿਵ ਰੱਖਦੇ ਹੋ, ਸੁਬਾਹ ਅੱਠ ਤੋਂ ਸਾਢੇ ਅੱਠ ਬ੍ਰੇਕਫਾਸਟ ਕਰ ਲੈਂਦੇ ਹੋ, then ਇੱਕ ਤੋਂ ਡੇਢ ਵਜੇ ਲੰਚ ਕਰਨ ਲਈ ਆਟੋਮੈਟਿਕਲੀ ਬਾਡੀ ਤੁਹਾਨੂੰ ਇਗਨੀਸ਼ਨ, ਤੁਹਾਨੂੰ ਹਿੰਟ ਜ਼ਰੂਰ ਦਊ ਵੀ ਜੇ ਹੁਣ ਮੈਨੂੰ ਕੁਛ ਨਾ ਕੁਛ ਬਾਡੀ 'ਚ ਇੰਟਰ ਕਰਵਾਓ।
ਤੇ ਡਿਨਰ ਦਾ?
ਡਿਨਰ ਦਾ ਤੁਸੀਂ ਮਤਲਬ ਵੀ ਮੈਕਸੀਮਮ ਸੱਤ ਸਾਢੇ ਸੱਤ ਵਜੇ ਤੱਕ ਕਰ ਲਓ, ਕਿਉਂਕਿ ਐਟਲੀਸਟ ਜਿਹੜਾ ਸਲੀਪਿੰਗ ਪੈਟਰਨ ਹੈ ਉਸ ਤੋਂ ਪਹਿਲਾਂ ਦੋ ਘੰਟੇ ਪਹਿਲਾਂ ਤੁਹਾਡੀ ਜਿਹੜੀ ਫੂਡ ਹੈ, ਜੋ ਵੀ ਤੁਸੀਂ ਖਾਧਾ, ਕਾਰਬ ਖਾਧਾ, ਪ੍ਰੋਟੀਨ ਖਾਧਾ ਜਾਂ ਫੈਟ ਖਾਧਾ, ਉਹ ਮਿਨੀਮਮ ਸਲੀਪਿੰਗ ਪੈਟਰਨ ਤੋਂ ਪਹਿਲਾਂ ਦੋ ਘੰਟੇ ਪਹਿਲਾਂ ਤੁਹਾਡੀ ਡਾਈਟ ਕੰਜ਼ਿਊਮ ਹੋਣੀ ਚਾਹੀਦੀ।
ਆ ਜਿਹੜੇ ਸਿਰ ਜਦੋਂ ਇਨ ਬਿਟਵੀਨ ਕਦੇ ਚਾਰ ਸਮੋਸੇ ਖਾ ਲਏ, ਕਦੇ ਕੁਛ ਖਾ ਲਿਆ, ਇਹਦਾ ਕੀ-
ਇਹਨਾਂ ਇਹਦਾ ਇਨ ਬਿਟਵੀਨ ਕੋਈ ਚੀਜ਼ ਨਾ ਖਾਓ, ਕਿਉਂਕਿ ਬਾਡੀ ਦਾ ਰਿਕਵਰੀ ਲਈ, ਬਾਡੀ ਦੀ ਰੈਸਟ ਲਈ ਵੀ, ਬਾਡੀ ਨੂੰ ਸਿਸਟਮ ਚਲਾਉਣ ਲਈ ਵੀ ਤਿੰਨ ਜਾਂ ਚਾਰ ਘੰਟੇ ਦੀ ਜ਼ਰੂਰੀ ਹੈ ਰਿਕਵਰੀ। ਜਿਹੜੀ ਫਰੀਕੁਐਂਟਲੀ ਚੀਜ਼ ਦੋ ਘੰਟੇ ਬਾਅਦ, ਇੱਕ ਘੰਟੇ ਬਾਅਦ ਆਪਾਂ ਬਿਸਕੁਟ ਖਾ ਲਿਆ, ਫਰੂਟ ਖਾ ਲਿਆ, ਬਾਡੀ ਨੂੰ ਰੈਸਟ ਹੀ ਨਹੀਂ ਮਿਲ ਰਿਹਾ, ਬਾਡੀ ਨੂੰ ਰਿਕਵਰੀ ਲਈ ਟਾਈਮ ਹੀ ਨਹੀਂ ਮਿਲ ਰਿਹਾ। ਇਸ ਕਰਕੇ ਜਿਹੜੀ ਓਬੈਸਿਟੀ ਹੈ, ਮੋਟਾਪਾ ਹੈ, ਜਿਹੜੀਆਂ ਪ੍ਰੋਬਲਮਸ ਇਹੀ ਵੱਧ ਰਹੀਆਂ ਨੇ ਵੀ ਜਿਹੜਾ ਸਾਡਾ ਈਟਿੰਗ ਪੈਟਰਨ ਹੈ ਉਹ ਬੜਾ ਗਲਤ ਹੈ, ਕਿਉਂਕਿ ਮਤਲਬ ਘੰਟਾ ਕੁ ਹੋ ਗਿਆ, ਖਾ ਲਓ ਜੀ, ਹੈ ਨਾ। ਇਹ ਇਹ ਕੰਸੈਪਟ is wrong ਕਿ ਕੋਈ ਦੋਸਤ ਆਇਆ, ਚਾਹ ਦਾ ਪੀ ਲਓ ਜੀ, ਦੋ ਬਿਸਕੁਟ ਖਾ ਲਓ, ਫਿਰ ਫਿਰ ਕੋਈ ਦੋਸਤ ਆ ਗਿਆ, ਅੱਧੇ ਘੰਟੇ ਬਾਅਦ ਫਿਰ ਲੈ ਲਓ ਜੀ ਕੋਈ ਨਾ ਕੋਈ ਚੀਜ਼।
ਚਾਹ ਕਿੰਨੀ ਕੁ ਪੀਣੀ ਚਾਹੀਦੀ ਹੈ?
ਚਾਹ ਦੋ ਕੱਪ ਜੀ ਸਾਰੇ ਦਿਨ 'ਚ, ਇੱਕ ਕੱਪ ਕੌਫੀ ਸਫੀਸ਼ੀਐਂਟ ਹੈ।
ਅੱਛਾ।
Then ਦੋ ਤਿੰਨ ਗਲਾਸ ਤੁਹਾਡੇ ਨਿੰਬੂ ਦੇ ਹੋਣੇ ਚਾਹੀਦੇ ਨੇ, ਕਿਉਂਕਿ ਇਹ ਵਿਟਾਮਿਨ ਸੀ ਰਿਚ ਹੈ, ਇਹ ਬਾਡੀ ਦੀ ਰਿਕਵਰੀ ਅਤੇ ਐਂਟੀ ਫਟੀਗ ਏਜੰਟ ਹੈ।
ਜਿਹੜੀ ਬਾਡੀ ਐਸਿਡਿਕ ਹੈ, ਉਹ ਵੀ ਉਹ ਕੀ ਕਰੇ ਫਿਰ? ਉਹਨੂੰ ਤਾਂ ਮ- ਨਿੰਬੂ ਨਾਲ।
ਇਹ ਦੇਖੋ, ਇਹ ਐਸਿਡਿਕ ਬਾਹਰ ਹੈ, ਨਿੰਬੂ ਐਸਿਡਿਕ ਬਾਹਰ ਹੈ ਕਿਉਂਕਿ ਇਹ ਸਿਟਰਸ ਗਰੁੱਪ ਹੈ। ਜਦੋਂ ਇਹਨੂੰ ਬਾਡੀ ਇਨਟੇਕ ਕਰਦੀ ਹੈ, then alkaline ਬਣ ਜਾਂਦਾ ਜੀ, ਦੇਖੋ।
ਅੱਛਾ।
ਹਾਂ, ਇਹ ਇਹਦੀ ਨੇਚਰ ਹੈ। ਜਿਹੜੀਆਂ ਚੀਜ਼ਾਂ ਬਾਹਰ ਐਸਿਡਿਕ ਨੇ, ਬਾਡੀ ਉਹਨੂੰ ਕਨਵਰਸ਼ਨ ਕਰਕੇ ਅਲਕਲਾਈਨ ਬਣਾ ਲੈਂਦੀ ਹੈ।
ਹਾਂ, ਲੋਕ ਇਹ ਵੀ ਸੁਜੈਸਟ ਕਰਦੇ ਨੇ ਸਵੇਰੇ ਉੱਠ ਕੇ ਨਿੰਬੂ ਪਾਣੀ ਪੀਓ।
ਨਿੰਬੂ ਪਾਣੀ ਇਸੇ ਕਰਕੇ ਹੈ ਵੀ ਸਵੇਰ ਦਾ ਜਿਹੜੀ ਰਾਤ ਦਾ ਸਾਡਾ ਰੈਸਟਿੰਗ ਪੀਰੀਅਡ ਹੈ, ਉਸ 'ਚ ਸਾਡੀ ਬਾਡੀ ਕੰਪਲੀਟਲੀ ਸਾਰੇ ਜਿਹੜੇ ਨਿਊਟਰੀਐਂਟ ਨੇ ਅਬਜ਼ੌਰਬ ਕਰ ਲੈਂਦੀ ਹੈ। ਉਸ ਕਰਕੇ ਅਸੀਂ ਸਵੇਰੇ ਨਿੰਬੂ ਪਾਣੀ ਜਿਹੜੇ ਪੀਂਦੇ ਹਾਂ। ਐਮਟੀ ਨਿੰਬੂ ਪਾਣੀ ਪੀਣਾ ਵੀ ਸਮ ਟਾਈਮ ਤੁਹਾਡੀ ਇੰਟੈਸਟਾਈਨ ਨੂੰ ਇੰਜਰੀਅਸ ਕਰ ਸਕਦਾ।
ਹੂੰ।
ਮਤਲਬ ਹੈ ਵੀ ਫਿਰ ਵੀ ਤੁਸੀਂ ਆਫਟਰ ਸਮ ਟਾਈਮ ਉਸ ਨੂੰ ਪੀ ਸਕਦੇ ਹੋ।
ਦੇਖੋ ਪਿਆਰੇ ਦਰਸ਼ਕੋ, ਜਿਹੜੀ ਗੱਲ ਮੈਨੂੰ ਸਮਝ ਆਈ ਹੈ, ਬਾਕੀ ਤਾਂ ਆਪਾਂ ਹੁਣ ਸਵਾਲ ਕਰਾਂਗੇ ਉਦੋਂ ਪਤਾ ਲੱਗੂ ਕਿ ਜਿੰਨਾ ਕੁ ਪਾਣੀ ਪੀਣਾ ਹੈ। ਡਾਕਟਰ ਹਰੀਸ਼ ਨੇ ਸਾਨੂੰ ਪਿਛਲੇ ਉਹਦੇ 'ਚ ਦੱਸਿਆ ਸੀ ਵੀ ਪਾਣੀ ਦਾ ਖਿਆਲ ਜਿੰਨ ਜੇ ਤੁਹਾਡੇ ਅੱਸੀ ਕਿਲੋ ਦੇ ਅੱਠ ਗਲਾਸ ਪੀ ਲੈਣੇ, ਉਹਦੇ 'ਚ ਇਨਕਲੂਡਡ ਹੈ ਕਿ ਜਿਹੜਾ ਤੁਸੀਂ ਕੌਫੀ ਪਾ ਜਾਂ ਜੂਸ ਪੀਂਦੇ ਹੋ ਜਾਂ ਚਾਹ ਪੀਂਦੇ ਹੋ, ਉਹ ਵੀ ਉਹਦੇ ਵਿੱਚ ਹੀ ਹੈ। ਇਸੇ ਤਰੀਕੇ ਨਾਲ ਜਿਹੜੀ ਇਹ ਗੱਲ ਕੀਤੀ ਵੀ ਕੀ ਖਾਣਾ ਚਾਹੀਦਾ, ਕਿਵੇਂ ਖਾਣਾ ਚਾਹੀਦਾ, ਇਹਦੇ ਦੋ ਹਿੱਸੇ ਨੇ, ਕਿਉਂਕਿ ਬੇਸਿਕਲੀ ਇਹ ਯੂਨੀਵਰਸਿਟੀ 'ਚ ਪੜ੍ਹਾ ਰਹੇ ਨੇ ਅਤੇ ਇਸ ਕਰਕੇ ਰਿਸਰਚ ਕਰਦੇ ਨੇ, ਇਹ ਆਪਦੇ ਐਂਗਲ ਤੋਂ ਦੇਖ ਰਹੇ ਨੇ, ਲੇਟੈਸਟ ਰਿਸਰਚ ਨੂੰ ਕੋਟ ਕਰਦੇ ਨੇ। ਮੈਂ ਬਿਲਕੁਲ ਕੋਸ਼ਿਸ਼ ਇਹ ਕਰ ਰਿਹਾ ਕਿ ਆਪਣੇ ਤੁਹਾਡੇ ਲੈਵਲ 'ਤੇ ਆ ਕੇ ਮੈਂ ਸਵਾਲ ਕਰਾਂ ਤਾਂ ਕਿ ਸਾਨੂੰ ਗੱਲ ਕਲੀਅਰ ਹੋਵੇ। ਜਿਹੜੀ ਗੱਲ ਮੈਨੂੰ ਕਲੀਅਰ ਹੋਈ ਹੈ ਉਹ ਮੈਂ ਤੁਹਾਨੂੰ ਇੱਕ ਵਾਰੀ ਰਿਪੀਟ ਕਰ ਦਿੰਦਾ। ਇਹ ਇਹ ਕਹਿੰਦੇ ਨੇ ਕਿ ਖਾਣਾ ਜਿਹੜਾ ਹੈ ਨਾ ਆਪਾਂ ਖਾਣਾ ਹੈ, ਉਹਦੇ 'ਚ ਜਿਹੜੇ ਪ੍ਰੋਟੀਨ ਸਵੇਰੇ ਸਵੇਰੇ ਮਿਲਣੀ ਚਾਹੀਦੀ ਹੈ ਸਾਨੂੰ ਜ਼ਿਆਦਾ, ਤਾਂ ਕਿ ਸਾਰਾ ਦਿਨ ਅਸੀਂ ਠੀਕ ਹੈ। ਪ੍ਰੋਟੀਨ ਜਿੱਥੋਂ ਮਿਲਦੀ ਉਹ ਇਹਨਾਂ ਨੇ ਦੱਸਤਾ, ਉਹ ਬੜਾ ਸਿੰਪਲ ਵੇ ਇਹਨਾਂ ਨੇ ਜਿਹੜਾ ਦੱਸਿਆ, ਮੂੰਗ ਦੀ ਦਾਲ ਨੂੰ ਤੁਸੀਂ ਭਿਉਂ ਦਿਓ ਅਤੇ ਉਹ ਦੂਜੇ ਦਿਨ ਉਹ ਜਦੋਂ ਤੂਈਆਂ ਜਿਹੀ ਨਿਕਲਦੀਆਂ ਨੇ, ਸਪਰਾਊਟਸ ਜਿਹਨੂੰ ਕਹਿੰਦੇ ਆ, ਉਹ ਖਾ ਲਓ, ਜਾਂ ਸਮੂਦੀ ਦੀ ਇਹਨਾਂ ਨੇ ਜਿਹੜੀ ਗੱਲ ਕੀਤੀ ਹੈ ਉਹਦੇ ਨਾਲ।
ਹੂੰ ਹੂੰ
ਫਿਰ ਲੰਚ ਦਾ ਜਦੋਂ ਜ਼ਿਕਰ ਕਰਦੇ ਨੇ ਉਹਦੇ 'ਚ ਵੀ ਇਹੀ ਗੱਲ ਹੈ ਕਿ ਤੁਸੀਂ ਉਹਨੂੰ ਸੈਲਡ ਪਹਿਲਾਂ ਖਾ ਲਓ ਜਾਂ ਡਿਨਰ ਜਲਦੀ ਕਰ ਲਓ। ਇਹ ਕੁਛ ਗੱਲਾਂ ਇਹਨਾਂ ਦੱਸੀਆਂ ਨੇ। ਆਪਾਂ ਹੁਣ ਜਿਹੜੀ ਅੱਗੇ ਗੱਲ ਕਰਨੀ ਹੈ ਇਹਨਾਂ ਨਾਲ ਕਿ ਜਿਹੜਾ ਮੋਟਾਪਾ ਹੋ ਰਿਹਾ ਹੈ, ਜਿਵੇਂ ਇਹਨਾਂ ਨੇ ਕਿਹਾ ਕਿ ਤੁਸੀਂ ਆਪਾਂ ਤਾਂ ਵੱਧ ਤੋਂ ਵੱਧ ਜਿਹੜਾ ਚਾਰ ਪੰਜ ਸੌ ਹੀ ਸਟੋਰ ਕਰ ਸਕਦੀ ਹੈ ਬਾਡੀ, ਉਹ ਤੋਂ ਬਾਅਦ ਤਾਂ ਫੈਟ 'ਚ ਬਦਲ ਕੇ ਮੋਟਾਪੇ 'ਚ ਹੀ ਜਾਣਾ, ਉਹ ਕਿਵੇਂ ਰੋਕਣਾ, ਐਕਸਰਸਾਈਜ਼ ਦਾ ਕੀ ਰੋਲ ਹੋ ਸਕਦਾ ਹੈ, ਜਾਂ ਕੱਲੀ ਕੱਲੀ ਮਿਨਰਲਸ ਕਿੱਥੋਂ ਮਿਲਦੇ ਨੇ, ਵਿਟਾਮਿਨਸ ਕਿਵੇਂ ਲੈਣੇ ਨੇ ਬਾਡੀ ਨੇ, ਇਹ ਸਾਰੀਆਂ ਗੱਲਾਂ ਆਪਾਂ ਆਉਣ ਵਾਲੇ ਟਾਈਮ 'ਚ ਕਰਾਂਗੇ ਡਾਕਟਰ ਹਰੀਸ਼ ਨਾਲ।
ਹਾਂਜੀ।
ਤੁਸੀਂ ਲਗਾਤਾਰ, ਮੈਂ ਜਿਹੜੀ ਤੁਹਾਡੇ ਨਾਲ ਪਹਿਲਾਂ ਵੀ ਗੱਲ ਕੀਤੀ ਹੈ, ਬੇਨਤੀ ਕਰਦਾ ਤੁਸੀਂ ਫੀਡਬੈਕ ਦਿਓ, ਸੁਜੈਸਟ ਕਰੋ, ਆਪਾਂ ਆਉਣ ਵਾਲੇ ਟਾਈਮ 'ਚ ਹੋਰ ਜਿਹੜੀਆਂ ਗੱਲਾਂ ਇਹਨਾਂ ਨਾਲ ਕਰਾਂਗੇ। ਅੱਜ ਇੰਨਾ ਹੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।